ਵੱਡੇ ਘੱਲੂਘਾਰੇ ਨੂੰ ਬੀਤੇ 8 ਕੁ ਮਹੀਨੇ ਹੋ ਚੁੱਕੇ ਸਨ। darbar sahib ਦੀ ਬੇਅਦਬੀ ਦਾ ਬਦਲਾ ਲੈਣ ਲਈ ਸਿੰਘ ਅੰਮ੍ਰਿਤਸਰ ਵਿੱਚ ਇਕੱਠੇ ਹੋ ਰਹੇ ਸਨ। ਸੂਈਆਂ ਵੱਲੋਂ ਜਦੋਂ ਇਹ ਖਬਰ abdali ਨੂੰ ਮਿਲੀ ਤਾਂ ਉਸ ਨੇ ਵੀ ਆਪ ਦੀ ਫੌਜ ਅੰਮ੍ਰਿਤਸਰ ਵੱਲ ਤੋਰ ਦਿੱਤੀ। ਇੱਧਰ ਨਿਸ਼ਾਨਾਂ ਵਾਲੀ ਮਿਸਲ ਦੇ ਯੋਧਿਆਂ ਨੇ ਨੀਲੇ ਨਿਸ਼ਾਨ ਖੋਲ੍ਹ ਦਿੱਤੇ। ਸਿੰਘਾਂ ਨੇ ਝੱਖੜਾਂ ਦੀ ਤੇਜ਼ੀ ਨਾਲ ਆਪਦੇ ਘੋੜੇ ਅਫਗਾਨ ਲਸ਼ਕਰ ਵਿੱਚ ਧਸਾ ਦਿੱਤੇ। ਅਸਮਾਨ ਵਿੱਚ ਸੂਰਜ ਗ੍ਰਹਿਣ ਲੱਗਾ ਹੋਇਆ ਸੀ। ਹਜ਼ਾਰਾਂ ਪਠਾਨਕੋਟ ਸਿੰਘਾਂ ਦੀਆਂ ਝੰਡੀਆਂ ਦੀ ਭੇਟ ਚੜ੍ਹ ਰਹੇ ਸਨ। 2 ਲੱਖ ਦੇ ਕਰੀਬ ਮਰਾਠਿਆਂ ਨੂੰ ਇੱਕ ਦਿਨ ਵਿੱਚ ਪਾਰਬ ਲਾਉਣ ਵਾਲਾ abdali ਸਿੰਘਾਂ ਅੱਗੇ ਢਾਈ ਪਹਿਰ ਵੀ ਨਾ ਟਿਕ ਸਕਿਆ। ਸਿੰਘਾਂ ਨੇ ਭੱਜੇ ਜਾਂਦੇ ਪਠਾਣਾਂ ਦਾ ਲਾਹੌਰ ਤੱਕ ਪਿੱਛਾ ਕੀਤਾ। ਅੰਮ੍ਰਿਤਸਰ ਤੋਂ ਲਾਹੌਰ ਦਾ ਰਸਤਾ ਅਫਗਾਨਾਂ ਦੀਆਂ ਲਾਸ਼ਾਂ ਨਾਲ ਭਰ ਗਿਆ। ਜਿਵੇਂ ਹੀ ਸਿੰਘ ਲਾਹੌਰ ਦੇ ਦਰਵਾਜ਼ੇ ਭੰਨ ਕੇ ਕਿਲ੍ਹੇ ਅੰਦਰ ਦਾਖਲ ਹੋਏ, ਪਤਾ ਲੱਗਿਆ abdali ਤਾਂ ਕਾਬਲ ਵੱਲ ਨੱਸ ਗਿਆ ਹੈ। ਸਰਦਾਰ ਚੜ੍ਹਤ ਸਿੰਘ ਵੀ ਉਹਦੇ ਪਿੱਛੇ ਹੋ ਤੁਰੇ। ਅਟਕ ਪਾਰ ਕਰਦਾ ਬਦਲੀ ਸੁਕਰ ਚੁੱਕੀ ਏ ਸਰਦਾਰ ਨੂੰ ਬੋਲਿਆ ਕਿ ਇਹ ਜੰਗਮੁਖੀ ਨਹੀਂ, ਮੇਰੇ ਪੋਤਰੇ ਵੀ ਤੁਹਾਡੇ ਨਾਲ ਟੱਕਰ ਲੈਣਗੇ। ਭਵਿੱਖ ਬਾਂਹ ਕਰਨ ਸਰਦਾਰ ਚੜ੍ਹਤ ਸਿੰਘ ਦੇ ਬੋਲ ਸਨ ਕਿ ਫਿਰ ਸਾਡੇ ਪੋਤੇ ਵੀ ਤੇਰੇ ਪੋਤਰਿਆਂ ਦੇ ਇਸੇ ਤਰ੍ਹਾਂ ਦੰਦ ਬੰਨ੍ਹਣਗੇ।